ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਉਤਸ਼ਾਹ ਮਨਾਇਆ ਜਾ ਰਿਹਾ sahnewal ਚੌਂਕ ਦੇ ਉੱਪਰ, ਐਨਡੀਏ ਦੀ ਸਰਕਾਰ ਵੀ ਬਣ ਚੁੱਕੀ ਅੱਜ, ਕੀ ਕਹਿਣਾ ਚਾਹੋਗੇ?
ਅੱਜ ਬਹੁਤ ਹੀ ਸੁਭਾਗਾ ਦਿਨ ਹੈ। ਅੱਜ ਸਾਡੇ ਦੇਸ਼ ਦੇ ਵਿੱਚ ਤੀਸਰੀ ਵਾਰ ਭਾਰਤੀ ਜਨਤਾ ਪਾਰਟੀ ਨੇ ਆਪਣੇ ਸਹਿਯੋਗੀ ਦਲਾਂ ਨਾਲ ਰਲ ਕੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਜੀ ਨੇ ਅੱਜ ਸਹੁੰ ਚੱਕੀ ਆ। ਹੁਣੇ ਹੁਣੇ ਥੋੜ੍ਹੇ ਚਿਰ ਹੋਇਆ, ਅਸੀਂ ਉਸ ਚੀਜ਼ ਦਾ ਜਸ਼ਨ ਮਨਾ ਰਹੇ ਹਾਂ। ਸਾਰਾ ਦੇਸ਼ ਹਰਸ਼ੋੱਲਾਸ ਨਾਲ ਇਹ ਹਰਸ਼ ਮਨਾ ਰਿਹਾ ਵੀ ਉਹਨਾਂ ਨੇ ਤੀਸਰੀ ਵਾਰ ਹੈ ਜਿਹੜਾ ਉੱਨੀ ਸੌ ਬਾਹਠ ਤੋਂ ਬਾਅਦ ਕੋਈ ਪ੍ਰਾਈਮ ਮਿਨਿਸਟਰ ਤੀਸਰੀ ਵਾਰ ਲਗਾਤਾਰ ਹੈ ਜਿਹੜਾ ਉਹ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ।
ਆਪਣੇ ਪੰਜਾਬ ਤੋਂ ਕਿਹੜੇ ਮੰਤਰੀ ਬਣੇ ਜੀ?
ਹਾਂਜੀ, ਪਰ ਪੰਜਾਬ ਦੇ ਵਿੱਚੋਂ ਸ਼੍ਰੀ ਬਿੱਟੂ ਜੀ ਨੂੰ ਹੈ ਜਿਹੜਾ ਉਹਨਾਂ ਨੂੰ ਮੰਤਰੀ ਬਣਾਇਆ ਗਿਆ, ਰਾਜ ਮੰਤਰੀ ਬਣਾਇਆ ਗਿਆ।
ਪੰਜਾਬ ਤੋਂ ਕਿਹੜੇ ਮੰਤਰੀ ਬਣੇ?
ਇਹ ਸਾਡੇ ਲਈ ਬਹੁਤ ਹੀ ਸੁਭਾਗਿਆ ਦਾ ਦਿਨ ਹੈ।
ਤੋ ਮਤਲਬ ਔਰ ਬਾਕੀ ਪਾਰਟੀ ਵਰਕਰਾਂ ਵੱਲੋਂ ਕੀ ਸੰਦੇਸ਼ ਹੈ ਪੰਜਾਬ ਦੇ ਵਰਕਰਾਂ ਨੂੰ?
ਦੇਖੋ, ਪਾਰਟੀ ਵਰਕਰਾਂ ਦਾ ਉਤਸ਼ਾਹ ਹੈ। ਬੇਸ਼ੱਕ ਬਿੱਟੂ ਜੀ ਜਿਹੜੀ ਹੈ ਆਪਣੀ ਸੀਟ ਤਾਂ ਹਾਰ ਗਏ, ਪਰ ਉਹਨਾਂ ਨੂੰ ਜਿਹੜੀ ਆ ਪਾਰਟੀ ਨੇ ਉਹਨਾਂ ਦੀ ਕਦਰ ਨੂੰ ਦੇਖਦੇ ਹੋਏ ਤੇ ਉਹਨਾਂ ਨੂੰ ਜਿੰਨੀਆਂ ਵੋਟਾਂ ਪਈਆਂ ਨੇ ਉਹ ਸਾਰੇ ਵੋਟਾਂ ਵੋਟਰਾਂ ਦੀ ਕਦਰ ਕਰਦੇ ਹੋਏ ਉਹਨਾਂ ਨੂੰ ਰਾਜ ਮੰਤਰੀ ਬਣਾਇਆ।
ਕਿਤੇ ਨਾ ਕਿਤੇ ਬਿੱਟੂ ਜੀ ਨੂੰ ਮਤਲਬ ਕਿ ਇੱਕ ਤਰ੍ਹਾਂ ਸੇ ਮਤਲਬ ਕਿ ਮਿਲੀ ਉੱਥੇ ਕੇਂਦਰ ਦੇ ਅੰਦਰ, ਮਤਲਬ ਕਿ ਪੰਜਾਬ ਦੇ ਅੰਦਰ ਬਾਕੀ ਵੀ ਪੁਰਾਣੇ ਸੀ ਲੀਡਰ, ਉਹਨਾਂ ਨੂੰ ਕੋਈ ਨਹੀਂ ਦਿੱਤਾ ਗਿਆ ਉਹਦਾ।
ਨਹੀਂ, ਇਹ ਦੇਖੋ, ਇਹ ਤਾਂ ਪਾਰਟੀ ਦਾ ਜਿਹੜਾ ਹੈਗਾ ਆਪਣੀ ਵਿਚਾਰਧਾਰਾ ਵਿਚਾਰਧਾਰਾ ਮੁਤਾਬਕ ਜਿਹੜੀ ਆਪਣੀ ਸੋਚ ਦੇ ਮੁਤਾਬਕ ਬਣਾਇਆ ਜਾਂਦਾ। ਇਹਦੇ 'ਚ ਉਹਨਾਂ ਪਾਰਟੀ ਦਾ ਆਪਣਾ ਸਟੈਂਡਰਡ ਹੁੰਦਾ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਅੱਜ ਸਰਕਾਰ ਨੂੰ ਬਣੀ?
ਹਾਂਜੀ, ਜਿਵੇਂ ਕਿ ਆਪਾਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਪਤਾ ਹੈ ਕਿ ਪਿਛਲੇ ਦੋ ਮਹੀਨਿਆਂ ਤੋਂ ਆਪਣੇ ਸੰਵਿਧਾਨ ਦੇ ਮੁਤਾਬਕ ਲੋਕਤੰਤਰ ਦਾ ਉਤਸਵ ਚੱਲ ਰਿਹਾ ਸੀਗਾ। ਉਹ ਉਤਸਵ ਦੇ ਵਿੱਚ ਚਾਰ ਤਰੀਕ ਨੂੰ ਜਦੋਂ ਕਿ ਰਿਜ਼ਲਟ ਆਇਆ, ਐਨਡੀਏ ਦੀਆਂ ਵੱਧ ਬਹੁਮਤ ਦੇ ਨਾਲ ਸੀਟਾਂ ਆਉਣ ਦੇ ਨਾਲ ਅੱਜ ਜਿਹੜੀ ਹੈ ਪ੍ਰਧਾਨ ਮੰਤਰੀ ਸਾਡੇ ਨਰਿੰਦਰ ਮੋਦੀ ਜੀ ਨੇ ਆਪਣੀ ਤੀਸਰੀ ਵਾਰ ਸਹੁੰ ਚੁੱਕੀ ਹੈ। ਇਹ ਸਾਡੇ ਲਈ, ਭਾਰਤੀ ਜਨਤਾ ਪਾਰਟੀ ਦੇ ਲਈ ਬਹੁਤ ਮਾਣ ਦੀ ਗੱਲ ਹੈ ਔਰ ਸਾਰੇ ਹੀ ਦੇਸ਼ ਵਾਸੀਆਂ ਦਾ ਇਸ ਗੱਲ ਦੇ ਲਈ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਕਿ ਉਹਨਾਂ ਨੇ ਇੱਕ ਨਿਰਪੱਖ, ਭੈ ਮੁਕਤ, ਭ੍ਰਿਸ਼ਟਾਚਾਰ ਮੁਕਤ ਸਰਕਾਰ ਬਣਾਈ ਹੈ। ਇਹ ਐਸਾ ਉਹਨਾਂ ਨੇ ਵਿਸ਼ਵਾਸ ਜਤਾਇਆ ਸਾਡੀ ਪਾਰਟੀ ਨੇ।
ਬਾਕੀ ਕੀ ਕਹਿਣਾ ਚਾਹੋਗੇ ਦੇਸ਼ ਦੇ ਅੰਦਰ ਦੇਸ਼ ਵਾਸੀਆਂ ਨੂੰ?
ਐਜ਼ ਏ ਜੇ ਪੰਜਾਬ ਦੀ ਗੱਲ ਕਰਾਂ, ਪੰਜਾਬ ਦੇ ਵਰਕਰ ਹੋਣ ਦੇ ਨਾਤੇ ਸਾਨੂੰ ਪੰਜਾਬ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਮਾਣ ਹੈ ਸਾਡੇ ਵਰਕਰਾਂ ਦਾ ਔਰ ਪੰਜਾਬ ਦੇ ਵਾਸੀਆਂ ਦਾ ਕਿ ਸਾਨੂੰ ਉਹਨਾਂ ਨੇ ਜਿਹੜਾ ਵੋਟ ਪ੍ਰਤੀਸ਼ਤ ਹੈ ਅੱਠ ਪਰਸੈਂਟ ਤੋਂ ਸਿੱਧਾ ਵੀਹ ਪਰਸੈਂਟ ਤੇ ਜਾ ਕੇ ਲੈ ਕੇ ਆਂਦਾ। ਚਾਹੇ ਅਸੀਂ ਸੀਟਾਂ ਦੇ ਵਿੱਚ ਕਨਵਰਟ ਨਹੀਂ ਕਰ ਸਕੇ, ਲੇਕਿਨ ਜਿਹੜਾ ਜਿਹੜਾ ਸਾਡਾ ਵੋਟ ਪ੍ਰਤੀਸ਼ਤ ਹੈ ਉਹ ਸਾਡਾ ਦੁੱਗਣੇ ਤੋਂ ਵੀ ਵਧਿਆ ਜਿਹੜਾ, ਉਹ ਇਸ ਗੱਲ ਦੇ ਵਿੱਚ ਸਾਡੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ।
ਆਉਣ ਵਾਲੇ ਕੋਈ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਹੇਗਾ ਬੀਜੇਪੀ ਦਾ?
ਆਉਣ ਵਾਲੇ ਚੋਣਾਂ ਦੇ ਵਿੱਚ ਜਿਵੇਂ ਕਿ ਲੋਕਾਂ ਨੇ ਹੁਣ ਫਤਵਾ ਦਿੱਤਾ ਹੈ, ਬੀਜੇਪੀ ਨੂੰ ਅੱਗੇ ਵਧਾਇਆ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਸਮਝਦਾ ਕਿ ਬੀਜੇਪੀ ਅੱਗੇ ਵੱਧ ਤੋਂ ਵੱਧ ਪ੍ਰਦਰਸ਼ਨ ਵਧੀਆ ਕਰਕੇ ਆਪਣੇ ਨੁਮਾਇੰਦੇ ਹਰ ਖੇਤਰ ਦੇ ਵਿੱਚ ਵੱਧ ਤੋਂ ਵੱਧ ਲੈ ਕੇ ਆਏਗੀ। ਹਾਂਜੀ।
आज ही हमारे देश का परम सौभाग्य का दिन है। आ, पूरा एनडीए का कुनबा एक साथ एक मंच पे आया और हमारे श्री नरेंद्र मोदी जी को तीसरी बार प्रधानमंत्री के रूप में जो है उन्होंने सौ चुका है और इसके लिए हम पूरे देशवासियों को अपने तहे दिल से पूरा हार्दिक बधाई देता हूँ।
बाकी और क्या कहना चाहोगे सरकार के लिए, जो सरकार आज बनी है, आप पंजाब में क्या कहना चाहोगे जो
हाँ, ये पंजाब में भी देखिए हमारे सांसद रवनीत बिट्टू जी कुछ मतों से हार गए, लेकिन फिर भी जो है उन्हें कैबिनेट में लिया गया और ये संदेश दिया गया है कि जो है आप जाइए और पंजाब में भी अच्छे वर्क करके दिखाइए और पंजाब को भी हमें आगे लेके जाना है।
बन चुकी है बीजेपी?
ਸਾਰਿਆਂ ਨੂੰ ਬਹੁਤ ਜ਼ਿਆਦਾ ਵਧਾਈਆਂ ਦੇਣਾ ਚਾਹੁੰਦੇ ਹਾਂ ਜੀ ਮੋਦੀ ਸਰਕਾਰ ਨੂੰ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਨ ਤੇ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦਾ ਮੁਬਾਰਕ।
ਬਾਕੀ ਅੱਗੇ ਕਿਸ ਤਰ੍ਹਾਂ ਦਾ ਰਹੇਗਾ ਚੋਣ ਜਿਹੜੀ ਆ ਰਹੀ ਹੈ?
ਬਹੁਤ ਵਧੀਆ ਰਹੂ, ਕਰਾਂਗੇ ਜੀ, ਅੱਗੇ ਹੋਰ ਮਿਹਨਤ ਕਰਾਂਗੇ ਥੋੜ੍ਹੀ ਜ਼ਿਆਦਾ।
ਨਹੀਂ, ਇਤਨੀ ਮਿਹਨਤ ਕਰਨ ਤੋਂ ਬਾਅਦ ਵੀ ਮਤਲਬ ਕਿ ਇੱਕ ਸੀਟ ਮਤਲਬ ਪੰਜਾਬ ਤੋਂ ਨਹੀਂ ਨਿਕਲ ਸਕੀ, ਕੀ ਕਾਰਨ ਸੀ ਇਹਦਾ?
ਤਾਂ ਦੇਖਦੇ ਹਾਂ ਹੁਣ।